ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤੋਕੜ ਗੱਬਣ ਚੈੱਕ ਪਾਸ ਝੋਟੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਧੌਲਾ।
ਜ਼ਿਲ੍ਹਾ ਬਰਨਾਲਾ, ਪਿੰਡ ਧੌਲਾ, ਮੋਬਾਈਲ ਨੰਬਰ
78142 64123।
78142 64123 ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ, ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨੇ ਟਾਈਮ ਦੀ ਗੱਭਣ ਹੈ, ਕਿੰਨਾ ਦੁੱਧ ਹੈ ਤੇ ਮਿਲਦੀ ਕਿਵੇਂ ਹੈ?
2 ਮਹੀਨੇ ਦੀ ਚੈੱਕ ਪਾਸ ਆ।
2 ਮਹੀਨੇ ਦੀ ਚੈੱਕ ਪਾਸ ਕਨਫਰਮ ਹੈ।
ਹਾਂ।
ਤੇ ਦੁੱਧ ਕਿੰਨਾ ਹਾਜ਼ਰ ਹੈ?
8 ਕਿਲੋ ਦੁੱਧ ਹੈ।
8 ਕਿਲੋ ਦੁੱਧ ਹੈ। ਮਿਲਦੀ ਕਿਵੇਂ ਹੈ ਭਰਾ?
ਮਿਲਦੀ ਬੱਚਾ ਛੱਡ ਦੋ ਤੇ ਬੰਦ ਦੋ ਬਸ।
ਬੱਚਾ ਛੱਡ ਕੇ ਮਿਲਦੀ ਆ, ਬੱਚੇ ਦੀ ਮਿਲਦੀ ਆ। ਆਪਣੇ ਘਰੇ ਕਦੋਂ ਕੁ ਆਈ ਹੈਗੀ?
ਇਹ ਆਪਣੇ ਕੋਲੇ ਪਰਸੋਂ ਆਈ ਸੀ।
ਆਪਣੇ ਕੋਲੇ ਪਰਸੋਂ ਆਈ ਹੈ। ਵੀਰ ਕਹਿੰਦਾ ਵਪਾਰ ਦਾ ਕੰਮ ਹੈ, ਕੋਈ ਝੂਠ ਤਪਾਨ ਨਹੀਂ ਮਾਰਦਾ। ਹੁਣ ਸਹੀ ਮਿਲਦੀ ਹੈ ਵੀਰੇ?
ਆ ਹੁਣ ਮਿਲ ਜਾਏ, ਸਹੀ ਮਿਲ।
ਓਪਰਾ ਆਪਰਾ ਤਾਂ ਨਹੀਂ ਕਰਦੀ?
ਨਾ, ਨਹੀਂ ਕਰਦੀ।
ਵੀਰ ਕਹਿੰਦਾ ਹੁਣ ਇਸ ਟਾਈਮ ਸਹੀ ਮਿਲਦੀ ਹੈ। ਵੀਰੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਵੀਰੇ, ਆ ਮਗਰ ਕੱਟਾ ਹੈ ਨਾ?
ਹਾਂ ਹਾਂ, ਕੱਟਾ।
ਓਡੀ ਹੋਈ ਝੋਟੀ ਹੈ ਦੋਸਤੋ, ਓਡਾ ਹੀ ਕੱਟਾ ਹੈ। ਚੰਗੀ ਸਮੀ ਭਲੀ ਕੱਦ ਕਾਠ ਵਾਲੀ ਝੋਟੀ, ਤੋਕੜ ਗੱਬਣ ਝੋਟੀ ਇਸ ਤਰ੍ਹਾਂ ਦੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਕੜਮਾ ਥਣ ਆਹ ਦੇਖ ਸਕਦੇ ਹੋ ਦੋਸਤੋ। ਜੱਜਮੈਂਟ ਤੁਸੀਂ ਕਰ ਸਕਦੇ ਹੋ ਤੁਰਦੀ ਦੀ, ਬਿਲਕੁਲ ਸਿੱਧੀ ਸਟਰੇਟਨੈਸ ਢੂਹੀ, ਦਰਮਿਆਨਾ ਕੱਦ, ਆਪਾਂ ਜਿਵੇਂ ਕਹਿੰਦੇ ਨੇ ਵੀ ਦਰਮਿਆਨੀਆਂ ਝੋਟੀਆਂ ਹੁੰਦੀਆਂ ਨੇ, ਓਡਾ ਕੱਦ ਹੈ, ਕੋਈ ਜ਼ਿਆਦਾ ਵੱਡੀ ਨਹੀਂ। ਆਪਾਂ ਵੀਡੀਓ ਦੇ ਵਿੱਚ ਦੇਖੋ ਗੱਪ ਮਾਰ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ, ਰੇਟ ਕੀ ਹੋਊਗਾ ਵਾਜਬ ਜਾਂ? ਵੀਰੇ, ਰੇਟ ਜਸਨ ਵਾਲਾ ਕੀ ਹੋਊਗਾ?
ਜਸਨੋ ਵਾਲਾ 75,000।
75,000 ਦੀ ਦੇਣੀ ਹੈ, ਮੁੱਲ ਜਿਹੇ ਜਿੰਨਾ ਮਰਜ਼ੀ ਕਰਾ ਲਿਓ।
ਬਸ ਛੋੜ ਕਰ ਦੇਂਗੇ 500 400।
ਵੀਰ ਕਹਿੰਦੇ 5-400 ਛੋੜ ਕਰ ਦਿਆਂਗੇ। ਆਹ ਦੇਖ ਸਕਦੇ ਹੋ ਦੋਸਤੋ, 8 ਤੋਂ 10,000 ਦਾ ਮਗਰ ਕੱਟਾ ਹੈਗਾ। ਝੋਟੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋਗੇ। ਵਾਜਬ ਰੇਟ ਵੀਰ ਨੇ 75,000 ਕੀਤਾ, ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ।
ਉਹ ਇਧਰੋਂ ਵੀਡੀਓ ਬਣਾ ਥਾਂ ਦੀ, ਉਰੇ ਉਰੇ ਬਣਾ।
ਚੋ ਕੇ ਵੀਰ ਦੇ ਘਰੇ ਚੰਗੀ ਤਰ੍ਹਾਂ 2 ਟਾਈਮ 3 ਟਾਈਮ ਤਸੱਲੀ ਕਰ ਸਕਦੇ ਹੋ। ਥਣ ਥਣੌੜ ਝੋਟੀ ਦੇ ਬਹੁਤ ਚੰਗਾ, ਮੁੱਠੀ ਵਾਲਾ ਕੱਲਾ ਕੱਲਾ ਨਿਖੜਵਾ ਥਣ। ਓਪਰਾ ਵੀਰ ਕਹਿੰਦਾ ਥੋੜਾ ਜਿਹਾ ਕਰਦੀ ਹੈ ਹਜੇ, ਮੰਨ ਲਓ ਵੀ ਆਪਣੇ ਕੋਲੇ ਕੱਲ ਹੀ ਆਈ ਹੈਗੀ ਝੋਟੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।